ਜਿਸਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੇ। ਜਿਸਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੇ।
ਤੇਰੀ ਸ਼ਰਨ ਚ ਜੋ ਕੋਈ ਆਵੇ।
ਚਰਨਾਂ ਵਿੱਚ ਅਰਦਾਸ ਕਰੋ, ਦੋਏ ਕਰ ਜੋੜ ਮੰਗੋ ਇੱਕ ਦਾਨਾ, ਸਾਹਿਬ ਤੁਠੇ ਪਾਵਾਂ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਐ ਮੇਰੇ ਮਾਲਕ, ਮੈਂ ਝੋਲੀ ਅੱਡ ਕੇ ਤੇਰੇ ਕੋਲ ਇੱਕ ਦਾਤ ਮੰਗਣਾ, ਪਰ ਮੈਨੂੰ ਪਤਾ ਹੈ ਕਿ ਉਹ ਦਾਤ ਕਿਹਨੂੰ ਮਿਲਦੀ ਹੈ, ਜਿਹਦੇ ਤੂੰ ਜਿਹਦੇ ਤੇ ਤੂੰ ਤੁੱਠ ਪਵੇਂ, ਜਿਹਦੇ ਤੇ ਤੂੰ ਪ੍ਰਸੰਨ ਹੋ ਜਾਵੇਂ। ਤੇ ਬਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। Rai Sikh Azad Sena ਜਥੇਬੰਦੀ ਵੱਲੋਂ ਦਾਤਾ ਜੀ ਗੁਰਬਾਣੀ ਕੀਰਤਨ ਸਨਮਾਨ ਸਮਾਰੋਹ ਆਯੋਜਨ ਕੀਤਾ ਗਿਆ। ਸੁਖ ਹੋਵੇ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦੀ। ਵਾਹਿਗੁਰੂ ਜੀ ਕਾ ਖਾਲਸਾ।
Rai Sikh Azad Sena ਦੀ ਪੂਰੀ ਟੀਮ ਵੱਲੋਂ ਵੱਖ-ਵੱਖ ਪਿੰਡਾਂ ਤੋਂ, ਸ਼ਹਿਰਾਂ ਤੋਂ ਆਏ ਹੋਏ ਸਾਰੇ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਆਪਣੀਆਂ ਬਿਮਾਰੀਆਂ ਦਾ ਇਲਾਜ ਕਰਾਉਣ ਤੋਂ ਵੀ ਆਵਾਜ਼ਾਰ ਨੇ, ਉਹ ਇਲਾਜ ਕਰਾਉਣ ਤੋਂ ਜਿਹੜੇ ਅਸਮਰਥ ਲੋਕ ਸੀ ਉਹਨਾਂ ਦੀ ਮਦਦ ਕੀਤੀ ਗਈ। ਜਿਹੜੇ ਸਰੀਰਕ ਲੋਕ ਰੋਗ ਲੋਕਾਂ ਨੂੰ ਲੱਗੇ ਸੀ ਉਹਨਾਂ ਦਾ ਇਲਾਜ ਕੀਤਾ ਗਿਆ। ਔਰ ਬਹੁਤ ਵੱਡੇ ਵੱਡੇ ਕੈਂਪ ਜਿੱਥੇ ਹਜ਼ਾਰਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਦਾ ਮੁਫਤ ਇਲਾਜ ਕੀਤਾ ਗਿਆ। ਦਿਨ ਰਾਤ ਮਿਹਨਤ ਕੀਤੀ ਇਸ ਜਥੇਬੰਦੀ ਨੇ, ਮਿਹਨਤ ਖੁਦ ਕੀਤੀ, ਪਰ ਨਾਲ ਦੀ ਨਾਲ ਜਿਹੜਾ ਉਹਦਾ ਬਦਲਾ ਸੀ ਸਮਾਜ ਨੂੰ। ਮੈਂ ਵਧਾਈ ਦਿੰਦਾ ਸਰਦਾਰ ਬੂਟਾ ਸਿੰਘ ਬੜਵਾਲ ਜੀ ਔਰ ਉਹਨਾਂ ਦੀ ਟੀਮ ਨੂੰ। ਅੱਜ ਦਾ ਜੋ ਇਹ ਪ੍ਰੋਗਰਾਮ ਆ, ਇਹ ਆਤਮਾ ਦਾ ਰੋਗ ਦੂਰ ਕਰਨ ਵਾਲਾ ਹੈ।
ਮੈਂ ਸਲੂਟ ਕਰਦਾ ਉਸ Rai Sikh Azad Sena ਦੇ ਪ੍ਰੈਜ਼ੀਡੈਂਟ ਬੂਟਾ ਸਿੰਘ ਜੀ ਵੜਵਾਲ, ਨਾਲ ਉਹਨਾਂ ਦੇ ਸਾਥੀ ਚੇਅਰਮੈਨ ਇੰਜੀਨੀਅਰ ਕੁਲਦੂ- ਕੁਲਦੀਪ ਕਚੋਰਾ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਨੂੰ। ਤੇ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਮੈਨੂੰ ਇਸ ਸਟੇਜ ਤੋਂ ਬੋਲਣ ਦਾ ਮੌਕਾ ਮਿਲਿਆ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। Rai Sikh Azad Sena ਵੱਲੋਂ ਸਮੇਂ-ਸਮੇਂ ਤੇ ਬਹੁਤ ਸਾਰੇ ਪ੍ਰੋਗਰਾਮ ਕੀਤੇ ਜਾਂਦੇ ਨੇ ਕਿ ਸਮਾਜ ਵਿੱਚ ਬਹੁਤ ਸਾਰੇ ਜੋ ਪ੍ਰੋਗਰਾਮ ਜਥੇਬੰਦੀ ਵੱਲੋਂ ਜਿਹੜੇ ਕੀਤੇ ਜਾਂਦੇ ਨੇ।
ਅੱਜ ਦਾ ਜਿਹੜਾ ਮੇਨ ਪ੍ਰੋਗਰਾਮ ਗੁਰਬਾਣੀ ਕੀਰਤਨ ਤੇ ਸਨਮਾਨ ਸਮਾਰੋਹ, ਕਿਉਂਕਿ ਜਿਹੜਾ ਬਹੁਤ ਸਾਰੇ ਸਾਡੇ ਐਸੇ ਬੱਚੇ ਨੇ ਜਿਨ੍ਹਾਂ ਅਚੀਵਮੈਂਟ ਕੀਤੀ ਹੈ, ਚਾਹੇ ਪੜ੍ਹਾਈ ਪੱਖੋਂ ਚਾਹੇ ਖੇਡ ਪੱਖੋਂ, ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕਰਾਂਗੇ ਤਾਂ ਕਿ ਉਹਨਾਂ ਦਾ ਵੀ ਉਤਸ਼ਾਹ ਵੱਧ ਸਕੇ ਔਰ ਸਾਡੇ ਇਲਾਕੇ ਦੇ ਬੱਚੇ ਜਿਹੜੇ ਨੌਜਵਾਨ ਨੇ ਉੱਪਰਲੇ ਨੈਸ਼ਨਲ ਲੈਵਲ ਤੱਕ ਜਾ ਸਕਣ।
ਡੁੱਬਦੀ ਬੇੜੀ ਵੀ ਪਾਰ ਲਗਾਵੇ, ਜੇ ਤੂੰ ਸਤਿਗੁਰ ਚਾਵੇ।
ਜਿਸਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਏ। ਜਿਸਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਏ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।